ਬ੍ਰਾਜ਼ੀਲ ਦੇ ਮਾਰਾਕਾਨਾ ਸਟੇਡੀਅਮ 'ਚ ਰੰਗਾਰੰਗ ਉਦਘਾਟਨ ਸਮਾਰੋਹ ਦੇ ਨਾਲ ਰਿਓ ਓਲੰਪਿਕਸ ਦੀ ਸ਼ੁਰੂਆਤ ਹੋਈ। ਉਦਘਾਟਨ ਸਮਾਰੋਹ 'ਚ ਬ੍ਰਾਜ਼ੀਲ ਨੇ ਆਪਣੇ ਵਿਰਸੇ ਅਤੇ ਇਤਿਹਾਸ ਦੀ ਝਲਕ ਪੇਸ਼ ਕੀਤੀ। ਰੋਸ਼ਨੀ, ਸੰਗੀਤ ਅਤੇ ਡਾਂਸ ਦੇ ਜ਼ਰੀਏ ਬ੍ਰਾਜ਼ੀਲ ਦੀ ਰੰਗਾਰੰਗ ਸੰਸਕ੍ਰਿਤੀ ਨੂੰ ਦਰਸਾਇਆ ਗਿਆ ਅਤੇ ਜਸ਼ਨ ਮਨਾਇਆ ਗਿਆ। ਦੁਨੀਆ ਦੇ ਦੋ ਸੌ ਤੋਂ ਵੱਧ ਦੇਸ਼ਾਂ ਦੇ ਐਥਲੀਟਾਂ ਨੇ ਪਚੱਤਰ ਹਜ਼ਾਰ ਦਰਸ਼ਕਾਂ ਸਾਹਮਣੇ ਮਾਰਚ ਪਾਸਟ ਕੀਤਾ। ਮਾਰਚ ਪਾਸਟ 'ਚ ਗ੍ਰੀਸ ਨੇ ਸਭ ਤੋਂ ਪਹਿਲਾਂ ਐਂਟਰੀ ਕੀਤੀ, ਭਾਰਤ ਨੇ ਪਚਾਨਵੇਂ ਨੰਬਰ ਤੇ ਐਂਟਰੀ ਕੀਤੀ। ਖੇਡਾਂ ਦੇ ਮਹਾਕੁੰਭ 'ਚ ਕੁੱਲ ਦੋ ਸੌ ਛੇ ਦੇਸ਼ਾਂ ਦੀਆਂ ਟੀਮਾਂ ਅਠਾਈ ਖੇਡਾਂ ਵਿੱਚ ਆਪਣਾ ਦਮ ਅਜ਼ਮਾਉਣ ਲਈ ਬ੍ਰਾਜ਼ੀਲ ਪਹੁੰਚੀਆਂ ਨੇ। ਇਹ ਪਹਿਲਾ ਮੌਕਾ ਹੈ ਜਦੋਂ ਕਿਸੇ ਦੱਖਣੀ ਅਮਰੀਕੀ ਦੇਸ਼ 'ਚ ਓਲੰਪਿਕ ਕਰਵਾਏ ਜਾ ਰਹੇ ਨੇ। ਭਾਰਤ ਸਮੇਂ ਮੁਤਾਬਕ ਸਵੇਰੇ ਚਾਰ ਵਜੇ ਸਮਾਰੋਹ ਸ਼ੁਰੂ ਹੋਇਆ। ਭਾਰਤ ਵੱਲੋਂ ਪਰੇਡ 'ਚ ਸਾਲ ਦੋ ਹਜ਼ਾਰ ਅੱਠ ਦੇ ਬੀਜਿੰਗ ਓਲੰਪਿਕ ਦੇ ਗੋਲਡ ਮੈਡਲ ਜੇਤੂ ਅਭਿਨਵ ਬਿੰਦਰਾ ਨੇ ਭਾਰਤੀ ਦਲ ਨੂੰ ਲੀਡ ਕੀਤਾ। ਤਿਰੰਗਾ ਚੁੱਕ ਅਭਿਨਵ ਬਿੰਦਰਾ ਸਭ ਤੋਂ ਅੱਗੇ ਆ ਰਹੇ ਸਨ ਅਤੇ ਉਹਨਾਂ ਦੇ ਪਿੱਛੇ ਆ ਰਿਹਾ ਸੀ ਪੂਰਾ ਭਾਰਤੀ ਦਲ। ਇਸ ਵਾਰ ਓਲੰਪਿਕ ਦੇ ਵਿੱਚ ਭਾਰਤ ਦੇ ਇੱਕ ਸੌ ਉੱਨੀ ਖਿਡਾਰੀ ਹਿੱਸਾ ਲੈਂਦੇ ਨਜ਼ਰ ਆਉਣਗੇ। ਇਹ ਭਾਰਤ ਦਾ ਓਲੰਪਿਕ ਪਹੁੰਚਿਆ ਹੁਣ ਤੱਕ ਦਾ ਸਭ ਤੋਂ ਵੱਡਾ ਦਲ ਹੈ। ਰਿਓ ਦੇ ਮਸ਼ਹੂਰ ਸਾਂਬਾ ਡਾਂਸ ਨਾਲ ਬ੍ਰਾਜ਼ੀਲ ਦੇ ਇਤਿਹਾਸਕ ਵਿਰਸੇ ਨੂੰ ਦਰਸਾਉਂਦੇ ਹੋਏ ਇਕੱਤੀਵੇਂ ਓਲੰਪਿਕ ਖੇਡਾਂ ਦੀ ਸ਼ੁਰੂਆਤ ਹੋਈ। ਇਸ ਦੌਰਾਨ ਰੰਗਾਰੰਗ ਪ੍ਰੋਗਰਾਮ ਜ਼ਰੀਏ ਦੁਨੀਆ ਦੇ ਸਭ ਤੋਂ ਵੱਡੇ ਸੰਕਟ ਗਲੋਬਲ ਵਾਰਮਿੰਗ ਦੇ ਬਾਰੇ ਵੀ ਸੰਦੇਸ਼ ਦਿੱਤਾ ਗਿਆ। ਸ਼ਾਨਦਾਰ ਸਮਾਰੋਹ 'ਚ ਬ੍ਰਾਜ਼ੀਲ ਦੇ ਕਲਾਕਾਰਾਂ ਨੇ ਮਿਊਜ਼ਿਕ, ਥ੍ਰੀ ਡੀ ਇਮੇਜਿੰਗ ਅਤੇ ਲੇਜ਼ਰ ਤਕਨੀਕ ਦੇ ਜ਼ਰੀਏ ਅਲੱਗ-ਅਲੱਗ ਅੰਦਾਜ਼ ਵਿੱਚ ਦਰਸ਼ਕਾਂ ਨੂੰ ਪ੍ਰਭਾਵਿਤ ਕੀਤਾ। ਸਮਾਰੋਹ 'ਚ ਲਗਭਗ ਛੇ ਹਜ਼ਾਰ ਵਲੰਟੀਅਰਸ ਨੇ ਹਿੱਸਾ ਲਿਆ। ਅੱਜ ਓਲੰਪਿਕ ਦੇ ਵਿੱਚ ਭਾਰਤ ਵੱਲੋਂ ਜੀਤੂ ਰਾਏ ਦਸ ਮੀਟਰ ਏਅਰ ਪਿਸਟਲ ਇਵੈਂਟ 'ਚ ਭਾਰਤ ਦੀ ਦਾਅਵੇਦਾਰੀ ਪੇਸ਼ ਕਰਦੇ ਨਜ਼ਰ ਆਉਣਗੇ। ਉਨੱਤੀ ਸਾਲਾਂ ਦੇ ਜੀਤੂ ਰਾਏ ਜਦੋਂ ਓਲੰਪਿਕ ਸ਼ੂਟਰ ਸੈਂਟਰ 'ਚ ਆਪਣੀ ਪਸੰਦੀਦਾ ਦਸ ਮੀਟਰ ਏਅਰ ਪਿਸਟਲ ਇਵੈਂਟ 'ਚ ਨਿਸ਼ਾਨਾ ਲਗਾਉਣ ਲਈ ਪਿਸਟਲ ਚੁੱਕਣਗੇ ਤਾਂ ਪੂਰਾ ਦੇਸ਼ ਉਹਨਾਂ ਨੂੰ ਚੀਅਰ ਕਰ ਰਿਹਾ ਹੋਏਗਾ। ਪਿਛਲੇ ਦੋ ਸਾਲ 'ਚ ਜੀਤੂ ਕਾਮਨਵੈਲਥ ਅਤੇ ਏਸ਼ੀਆਈ ਖੇਡਾਂ ਦੇ ਗੋਲਡ ਮੈਡਲ ਹਾਸਲ ਕਰ ਚੁੱਕੇ ਨੇ। ਓਲੰਪਿਕ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੋਰੱਕੋ ਦੇ ਮੁੱਕੇਬਾਜ਼ ਹਾਸਨ ਸਾਦਾ ਨੂੰ ਸ਼ੁੱਕਰਵਾਰ ਨੂੰ ਬ੍ਰਾਜ਼ੀਲੀ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਮੋਰੱਕੋ ਦੇ ਓਲੰਪਿਕ ਬਾਕਸਰ ਹਾਸਨ ਸਾਦਾ ਨੂੰ ਲੜਕੀਆਂ ਨਾਲ ਛੇੜਖਾਨੀ ਕਰਨ ਦੇ ਆਰੋਪ ਵਿੱਚ ਜੇਲ੍ਹ ਭੇਜ ਦਿੱਤਾ ਗਿਆ ਹੈ। ਸਾਦਾ ਦੇ ਖਿਲਾਫ ਦੋ ਅਲੱਗ-ਅਲੱਗ ਮਹਿਲਾਵਾਂ ਨੇ ਸ਼ਿਕਾਇਤ ਕੀਤੀ ਹੈ। ਇਹ ਦੋਵੇਂ ਮਹਿਲਾਵਾਂ ਬ੍ਰਾਜ਼ੀਲ ਦੀਆਂ ਹਨ ਅਤੇ ਓਲੰਪਿਕ ਵਿਲੇਜ ਦੇ ਵਿੱਚ ਵੇਟਰਸ ਦੇ ਤੌਰ ਤੇ ਕੰਮ ਕਰਦੀਆਂ ਨੇ। ਪੁਲਿਸ ਨੇ ਦੱਸਿਆ ਕਿ ਸਾਦਾ ਨੂੰ ਘੱਟੋ-ਘੱਟ ਪੰਦਰਾਂ ਦਿਨਾਂ ਲਈ ਜੇਲ੍ਹ 'ਚ ਰੱਖਿਆ ਜਾਏਗਾ। ਸਾਦਾ ਨੇ ਸ਼ਨੀਵਾਰ ਨੂੰ ਮੁਕਾਬਲਾ ਖੇਡਣਾ ਸੀ। ਲਾਈਟ ਹੈਵੀਵੇਟ ਕੈਟਾਗਰੀ 'ਚ ਸਾਦਾ ਦਾ ਸ਼ਨੀਵਾਰ ਨੂੰ ਟਰਕੀ ਦੇ ਮਹਿਮਤ ਨਾਦਿਲ ਨਾਲ ਮੈਚ ਹੋਣਾ ਸੀ, ਪਰ ਹੁਣ ਸਾਦਾ ਓਲੰਪਿਕ ਤੋਂ ਬਾਹਰ ਹੋ ਗਏ ਨੇ। ਹਾਲਾਂਕਿ ਸਾਦਾ ਨੂੰ ਪਹਿਲਾਂ ਹੀ ਓਲੰਪਿਕ ਕੰਟੈਂਡਰ ਨਹੀਂ ਮੰਨਿਆ ਜਾ ਰਿਹਾ ਸੀ। ਆਫ ਸਪਿਨਰ ਦਿਲਰੁਵਾਨ ਪਰੇਰਾ ਦੀ ਸ਼ਾਨਦਾਰ ਗੇਂਦਬਾਜ਼ੀ ਨਾਲ ਸ਼੍ਰੀਲੰਕਾ ਨੇ ਆਸਟ੍ਰੇਲੀਆ ਦੇ ਖਿਲਾਫ ਸੀਰੀਜ਼ ਜਿੱਤਣ ਦੇ ਵੱਲ ਮਜ਼ਬੂਤ ਕਦਮ ਵਧਾਏ ਨੇ। ਆਸਟ੍ਰੇਲੀਆ ਨੇ ਚਾਰ ਸੌ ਤੇਰਾਂ ਰਨਾਂ ਦੇ ਮੁਸ਼ਕਲ ਟੀਚੇ ਦਾ ਪਿੱਛਾ ਕਰਦੇ ਹੋਏ ਤੀਜੇ ਦਿਨ ਲੰਚ ਤੱਕ ਸੱਤ ਵਿਕਟ ਤੇ ਇੱਕ ਸੌ ਤੇਤੀ ਰਨ ਬਣਾਏ ਨੇ ਅਤੇ ਉਹ ਹਾਲੇ ਵੀ ਸ਼੍ਰੀਲੰਕਾ ਤੋਂ ਦੋ ਸੌ ਅੱਸੀ ਰਨ ਪਿੱਛੇ ਹੈ। ਸ਼੍ਰੀਲੰਕਾ ਨੂੰ ਸੀਰੀਜ਼ ਵਿੱਚ ਦੋ ਸਿਫਰ ਦੀ ਜੇਤੂ ਬੜ੍ਹਤ ਲਈ ਤਿੰਨ ਵਿਕਟ ਹੋਰ ਚਾਹੀਦੇ ਨੇ। ਭਾਰਤ ਦੇ ਖਿਲਾਫ ਹੋਣ ਵਾਲੇ ਤੀਜੇ ਟੈਸਟ ਮੈਚ ਦੇ ਲਈ ਵੈਸਟ ਇੰਡੀਜ਼ ਟੀਮ ਨੇ ਸਲਾਮੀ ਬੱਲੇਬਾਜ਼ ਰਜਿੰਦਰ ਚੰਦਰਿਕਾ ਨੂੰ ਟੀਮ ਤੋਂ ਬਾਹਰ ਕਰ ਦਿੱਤਾ ਹੈ। ਉਹਨਾਂ ਦੀ ਜਗ੍ਹਾ ਸ਼ਾਈ ਹੋਪ ਨੇ ਚੌਦਾਂ ਮੈਂਬਰੀ ਟੀਮ ਦੇ ਵਿੱਚ ਜਗ੍ਹਾ ਲਈ ਹੈ। ਭਾਰਤ ਅਤੇ ਵੈਸਟ ਇੰਡੀਜ਼ ਦੇ ਵਿਚਾਲੇ ਤੀਜਾ ਟੈਸਟ ਮੈਚ ਨੌਂ ਅਗਸਤ ਤੋਂ ਸੇਂਟ ਲੂਸੀਆ ਦੇ ਵਿੱਚ ਖੇਡਿਆ ਜਾਏਗਾ।
ਜਮੈਕਾ ਤਲਵਾਸ ਅਤੇ ਟ੍ਰਿਨਬੇਗੋ ਨਾਈਟ ਰਾਈਡਰਸ ਦੇ ਵਿਚਾਲੇ ਖੇਡੇ ਜਾ ਰਹੇ ਦੂਜੇ ਕੁਆਲੀਫਾਇਰ ਦੇ ਵਿੱਚ ਕ੍ਰਿਸ ਗੇਲ ਨੇ ਇੱਕ ਵੱਡਾ ਰਿਕਾਰਡ ਆਪਣੇ ਨਾਮ ਕੀਤਾ ਹੈ। ਕ੍ਰਿਸ ਗੇਲ ਨੇ ਆਪਣੀ ਟੀਮ ਜਮੈਕਾ ਦੇ ਲਈ ਪੈਂਤੀ ਰਨਾਂ ਦੀ ਪਾਰੀ ਖੇਡੀ, ਜਿਸ ਵਿੱਚ ਉਹਨਾਂ ਨੇ ਤਿੰਨ ਛੱਕੇ ਲਗਾਏ। ਇਸ ਦੇ ਨਾਲ ਹੀ ਗੇਲ ਨੇ ਛੱਕਿਆਂ ਦਾ ਸਭ ਤੋਂ ਵੱਡਾ ਰਿਕਾਰਡ ਆਪਣੇ ਨਾਂ ਕਰ ਲਿਆ ਹੈ। ਕ੍ਰਿਸ ਗੇਲ ਟੀ ਟਵੰਟੀ ਕ੍ਰਿਕਟ ਵਿੱਚ ਸੱਤ ਸੌ ਛੱਕੇ ਲਗਾਉਣ ਵਾਲੇ ਪਹਿਲੇ ਅਤੇ ਇਕਲੌਤੇ ਖਿਡਾਰੀ ਬਣ ਗਏ ਨੇ। ਇਸ ਕੜੀ ਵਿੱਚ ਉਹਨਾਂ ਦੇ ਆਸ-ਪਾਸ ਵੀ ਕੋਈ ਖਿਡਾਰੀ ਨਜ਼ਰ ਨਹੀਂ ਆਉਂਦਾ।